ਲੁਧਿਆਣਾ ਦੀ ਹੰਬੜਾ ਰੋਡ ਦਾ ਹੋਇਆ ਬੁਰਾ ਹਾਲ, ਨਹੀਂ ਦੇ ਰਿਹਾ ਪ੍ਰਸ਼ਾਸਨ ਕੋਈ ਧਿਆਨ। ਦੇਖ ਸਕਦੇ ਹੋ ਤਸਵੀਰਾਂ, ਪਏ ਵੱਡੇ ਵੱਡੇ ਟੋਏ, ਇੱਕ ਸਾਈਡ ਤਾਂ ਜਮ੍ਹਾਂ ਹੋਈ ਬੰਦ।
Jan Hetaishi, TRP नहीं, भरोसा आपका।
ਤਸਵੀਰਾਂ ਲੁਧਿਆਣਾ ਦੇ ਹੰਬੜਾ ਰੋਡ ਦੀਆਂ ਸਾਹਮਣੇ ਆ ਰਹੀਆਂ, ਜਿੱਥੇ ਕਿ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਜਿਹੜਾ ਰੋਡ ਦਾ ਬੁਰਾ ਹਾਲ ਹੋਇਆ ਪਿਆ ਹੈ। ਇੱਥੇ ਹੀ ਦੱਸ ਦਈਏ ਕਿ ਇਹ ਕੁਝ ਦਿਨਾਂ ਤੋਂ ਨਹੀਂ ਸਗੋਂ 2 ਸਾਲਾਂ ਤੋਂ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਰੋਡ ਦੀ ਜਿਹੜੀ ਖਸਤਾ ਹਾਲਾਤਾਂ ਦੇ ਚੱਲਦੇ ਅੱਜ ਇਹ ਦਿਨ ਆ ਗਿਆ ਕਿ ਇਹ ਜਿਹੜੀ ਰੋਡ ਹੈ, ਤੁਸੀਂ ਆਪ ਦੇਖ ਸਕਦੇ ਹੋ, ਇਹ ਕਿਸੇ ਗਲੀ ਗੁਲੀ ਦੀ ਰੋਡ ਨਹੀਂ ਸਗੋਂ ਮੇਨ ਰੋਡ ਜਿਹੜੀ ਹੈ ਹੰਬੜਾ ਵੱਲ ਨੂੰ ਜਾਂਦੀ ਹੈ, ਉਹ ਰੋਡ ਨਜ਼ਰ ਆ ਰਹੀ ਹੈ, ਜਿੱਥੇ ਵੱਡੇ ਵੱਡੇ ਟੋਏ ਪਏ ਹੋਏ ਹੈ ਤੇ ਇੱਥੋਂ ਦੀ ਲੰਘਣਾ ਜਿਹੜਾ ਕਾਫੀ ਮੁਸ਼ਕਿਲ ਹੋਇਆ। ਇੱਕੋ ਪਾਸੇ ਤੋਂ ਜਿਹੜਾ ਟ੍ਰੈਫਿਕ ਆਉਣ ਜਾਣ ਦਾ ਸਹਾਰਾ ਲੈ ਰਿਹਾ। ਦੇਖ ਸਕਦੇ ਹੋ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਹੰਬੜਾ ਰੋਡ ਤੋਂ, ਸ਼ਰਮਨ ਜੀ ਵਾਟਿਕਾ ਦੇ ਬਾਹਰ ਦੀਆਂ ਜਿਹੜੀਆਂ ਇਹ ਮੇਨ ਰੋਡ ਹੰਬੜਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬੀਤੇ ਜਿਹੜੇ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਕੁਝ ਲੋਕਾਂ ਦੇ ਵੱਲੋਂ ਵੀਡੀਓਸ ਸਾਂਝੀਆਂ ਕੀਤੀਆਂ ਗਈਆਂ, ਜਿੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬੀਤੇ 2 ਸਾਲਾਂ ਤੋਂ ਇਸ ਸੜਕ ਦਾ ਕਿਸੇ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਦੇ ਵੱਲੋਂ ਜਿਹੜਾ ਇਸ ਬਾਬਤ ਕਈ ਵਾਰੀ ਐਮਐਲਏ, ਲੋਕਲ ਸਰਪੰਚ ਅਤੇ ਮੇਅਰ ਜਿਹੜੇ ਮੈਡਮ ਲੁਧਿਆਣਾ ਦੇ ਨੇ, ਉਹਨਾਂ ਨੂੰ ਵੀ ਕਈ ਵਾਰੀ ਕੰਪਲੇਂਟ ਕੀਤੀ, ਲੇਕਿਨ ਉਹਨਾਂ ਦੇ ਵੱਲੋਂ ਹਰੇਕ ਦੇ ਵੱਲੋਂ ਜਿਹੜਾ ਪੱਲਾ ਝੜਾ ਦਿੱਤਾ ਗਿਆ ਕਿ ਇਹ ਸਾਡੇ ਏਰੀਏ ਦੇ ਵਿੱਚ ਨਹੀਂ ਪੈਂਦੀ, ਇਹ ਪੀਡਬਲਿਊ ਦੇ ਵਿੱਚ ਹੈ ਜਾਂ ਕਿਸੇ ਹੋਰ ਮਹਿਕਮੇ ਦੇ ਅੰਦਰ ਆਉਂਦੀ ਹੈ। ਇਸ ਦੇ ਚੱਲਦੇ ਜਿਹੜੇ ਲੋਕ ਨੇ ਉੱਥੇ ਕਾਫੀ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਬਾਰਿਸ਼, ਭਾਰੀ ਬਾਰਿਸ਼ ਦੇ ਵਿੱਚ ਇੱਥੇ ਲੋਕਾਂ ਦੇ ਜਿਹੜੇ ਕਾਫੀ ਜਿਹੜੇ ਐਕਸੀਡੈਂਟ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਪਾਣੀ ਇੱਦਾਂ ਲੱਗਦਾ ਕਿ ਪੂਰਾ ਰੋਡ ਦੇ ਉੱਤੇ ਹੁੰਦਾ, ਲੇਕਿਨ ਅੰਦਰ ਜਿਹੜੀ ਹੈ ਰੋਡ ਦੇਖ ਸਕਦੇ ਹੋ ਖੱਡੇ ਇੰਨੇ ਆ ਤੇ ਉੱਥੇ ਜਿਹੜਾ ਐਕਸਲ ਤੱਕ ਜਿਹੜੇ ਗੱਡੀਆਂ ਦੇ ਟੁੱਟ ਜਾਂਦੇ ਨੇ। ਫਿਲਹਾਲ ਜਿਹੜਾ ਇਸ ਬਾਬਤ ਜਦੋਂ ਐਮਐਲਏ ਜੀਵਨ ਸਿੰਘ ਸੰਗੋਵਾਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਇਹ ਕਿਹਾ ਗਿਆ ਕਿ ਮੈਂ 1-2 ਦਿਨ ਤੱਕ ਜ਼ਰੂਰ ਇਸ ਦੇ ਉੱਤੇ ਜਿਹੜੀ ਹੈ ਕੰਮ ਕਰਵਾਉਣਾ ਸ਼ੁਰੂ ਕਰਵਾਵਾਂਗੇ, ਲੇਕਿਨ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਲੋਕ ਨੇ ਉੱਥੇ ਦੇ ਖੱਜਲ ਖਵਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਕੀ ਕੁਝ ਜਿਹੜਾ ਅੱਗੇ ਪ੍ਰਸ਼ਾਸਨ ਦੇ ਵੱਲੋਂ ਹੱਲ ਕੀਤਾ ਜਾਏਗਾ, ਇਹ ਦੇਖਣਾ ਹੋਏਗਾ।